ਨਾ ਨਾਮ ਦਾ ਪਤਾ, ਨਾ ਘਰ ਦੇ ਐਡਰੈਸ ਦਾ ਪਤਾ, ਪਰ ਇਸ ਦੇ ਬਾਵਜੂਦ ਵੀ ਬਠਿੰਡਾ ਪੁਲਿਸ ਮੁਜਰਿਮ ਦੀ ਜ਼ੋਰਾਂ ਸ਼ੋਰਾਂ ਦੇ ਨਾਲ ਤਲਾਸ਼ ਦੇ ਵਿੱਚ ਜੁਟੀ ਹੋਈ ਹੈ। ਜੀ ਹਾਂ, ਇਹ ਕਹਿਣਾ ਹੈ ਜਾਂਚ ਅਧਿਕਾਰੀ ਦਾ, ਜੋ ਇੱਕ ਨਾਬਾਲਿਗ ਕੁੜੀ ਨੂੰ ਇੱਕ ਤਾਂਤਰਿਕ ਦੇ ਵੱਲੋਂ ਘਰ ਤੋਂ ਭਜਾ ਕੇ ਲੈ ਜਾਣ ਦੇ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ। ਘਰ ਵਾਲਿਆਂ ਨੇ ਪ੍ਰਸ਼ਾਸਨ ਦੇ ਖਿਲਾਫ ਪਰਸਰਾਮ ਨਗਰ ਬਠਿੰਡਾ ਦੇ ਵਿੱਚ ਪ੍ਰਦਰਸ਼ਨ ਕੀਤਾ ਹੈ। ਜਦ ਮੀਡੀਆ ਨੇ ਜਾਂਚ ਅਧਿਕਾਰੀ ਦੇ ਨਾਲ ਗੱਲਬਾਤ ਦੌਰਾਨ ਮੁਜਰਿਮ ਦਾ ਨਾਮ ਪੁੱਛਿਆ ਤਾਂ ਉਹਨਾਂ ਨੇ ਕੀ ਹੈਰਾਨੀਜਨਕ ਜਵਾਬ ਦਿੱਤਾ ਹੈ, ਤੁਸੀਂ ਖੁਦ ਹੀ ਸੁਣੋ। ਦਰਅਸਲ ਬਠਿੰਡਾ ਦੇ ਪਰਸ਼ੂਰਾਮ ਨਗਰ ਦੇ ਵਿੱਚ ਰਹਿਣ ਵਾਲੀ ਨਾਬਾਲਿਗ 14 ਸਾਲ ਦੀ ਕੁੜੀ, ਜੋ ਕਿ ਆਪਣੇ ਨਾਨਾ ਦੇ ਕੋਲ ਧਾਰਮਿਕ ਸਥਾਨ ਦੇ ਵਿੱਚ ਰਹਿੰਦੀ ਸੀ ਅਤੇ 6ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, ਉਸ ਨੂੰ ਇੱਕ ਤਾਂਤਰਿਕ ਜਤਿੰਦਰ ਕੁਮਾਰ ਉਰਫ ਪੱਪੀ ਬਰਗਲਾ ਕੇ ਘਰ ਤੋਂ ਰਾਤ ਦੇ ਸਮੇਂ ਭਜਾ ਕੇ ਆਪਣੇ ਨਾਲ ਲੈ ਗਿਆ। ਮੁਜਰਿਮ ਦੀ ਉਮਰ 60 ਸਾਲ ਦੱਸੀ ਜਾ ਰਹੀ ਹੈ। ਮੁਜਰਿਮ ਦੇ ਖਿਲਾਫ 30 ਜੂਨ ਨੂੰ ਮਾਮਲਾ ਦਰਜ ਕਰ ਲਿਆ ਗਿਆ ਹੈ, ਪਰ ਪੁਲਿਸ ਨਾਬਾਲਿਗ ਕੁੜੀ ਨੂੰ ਲੱਭਣ ਦੇ ਵਿੱਚ ਬਿਲਕੁਲ ਨਾਕਾਮਯਾਬ ਰਹੀ ਹੈ, ਜਿਸ ਦੇ ਕਾਰਨ ਘਰ ਵਾਲਿਆਂ ਤੇ ਰਿਸ਼ਤੇਦਾਰਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਹੈ।
ਮੇਰੇ ਗੁੱਡੀ ਨੂੰ ਚੱਕ ਕੇ ਲੈ ਕੇ ਗਏ ਆ। ਪੀਰਖਾਨੇ ਅਸੀਂ ਰਹਿੰਦੇ ਆ।
ਲੈ ਕੇ ਕੌਣ ਗਿਆ?
ਜੋਗਿੰਦਰ।
ਕਦੋਂ ਲੈ ਕੇ ਗਿਆ?
ਆਏ ਨੀ ਵੀਰੇ, ਮੇਰੇ ਗੁੱਡੀ ਸੁੱਤੀ ਪਈ ਸੀਗੀ, ਦੋਨੇ ਘਰੇ ਸੀਗੇ। ਮੇਰੀ ਮਾਂ ਕਿਤੇ, ਮੇਰੀ ਮਾਂ ਮੇਰੀ ਭੂਆ ਕੋਲੇ ਗਈ ਸੀਗੀ ਤੇ
ਕਿੰਨੇ ਦਿਨ ਹੋ ਗਏ ਆ?
ਆਈ ਨਾ ਵੀਰੇ, ਮੈਨੂੰ ਯਾਦ ਕਈ ਦਿਨ ਹੋ ਗਏ, ਵੀਰਵਾਰ ਦੀ ਲੈ ਕੇ ਗਿਆ।
ਮੈਂ ਨਾ ਉੱਥੇ ਘਰੇ ਸੀਗਾ। ਵੀਰਵਾਰ ਵਾਲੀ ਰਾਤ ਨੂੰ ਮੇਰੀ ਕੁੜੀ ਗਈ ਹੈਗੀ ਹੈ। ਰਾਤ ਨੂੰ 12 ਵਜੇ ਮੈਂ ਪੈ ਗਿਆ, 1-1:30 ਵਜੇ ਮੈਂ ਇਹਨੂੰ ਉਠਾਇਆ, ਉਠਾ ਕੇ ਮੈਂ ਪੁੱਛਿਆ, ਬੋਲ ਮਾਰਿਆ। ਉੱਥੇ ਜਦੋਂ ਤਿੰਨ ਚਾਰ ਬੋਲ ਮਾਰੇ, ਉੱਥੇ ਮੈਨੂੰ ਦਿਖੀ ਨਾ। ਮੈਂ ਦਵਾ ਦਵ ਉੱਠ ਕੇ ਮੈਂ ਦੇਖਿਆ, ਮੈਨੂੰ ਉੱਥੇ ਆਈ ਨਾ। ਮੈਂ ਤੇ ਮੇਰਾ ਦੋਹਤਾ, ਅਸੀਂ ਉਹਨਾਂ ਨੇ ਜਿਹੜਾ ਜੰਗਲ ਹੈ, ਜੰਗਲ ਦਾ ਪੱਤਾ ਪੱਤਾ ਛਾਣਤਾ। ਉੱਥੋਂ ਅਸੀਂ ਨਹਿਰ ਪੈ ਗਏ। ਨਹਿਰ ਪਏ ਤੋਂ ਅਸੀਂ ਇਹਦੇ ਚੌਂਕ ਕੋਲ ਦੀ ਜਾ ਕੇ 8:30 ਵਜੇ ਅਸੀਂ ਘਰੇ ਜਾ ਕੇ ਵੜੇ ਆ। ਸਾਨੂੰ ਨਹੀਂ ਕੋਈ ਪਤਾ ਲੱਗਿਆ ਵੀ ਕਿੱਥੇ ਹੈ, ਕਿੱਥੇ ਨਹੀਂ। ਸਭ ਭਾਲ ਲਿਆ ਪਤਾ, ਉਹਦੇ ਨੰਬਰ ਬੰਦ ਆ ਰਹੇ ਆ। ਠੀਕ, ਸਾਨੂੰ ਇਹ ਪੱਕਾ ਪਤਾ, ਉਹਦੇ ਨੰਬਰ ਹੀ ਬੰਦ ਆ ਰਹੇ ਆ, ਉਦੋਂ ਹੀ ਬੰਦ ਆ ਰਹੇ ਆ। ਹਾਂ ਜੀ।
ਜਿਹੜਾ ਬੰਦੇ ਤੇ ਐਲੀਗੇਸ਼ਨ ਲਾ ਰਹੇ ਹੋ, ਉਹ ਕੌਣ ਹੈ? ਜਿਹੜਾ ਬੰਦਾ ਭਜਾ ਕੇ
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹ ਉਹਦੇ ਨਾਲ ਭੱਜੀ ਹੈ?
ਅਸੀਂ ਜਦੋਂ ਅਸੀਂ ਉੱਠੇ ਆ ਨਾ, ਮਤਲਬ ਉਹਨੂੰ ਵੇਖਿਆ, ਉਹਦੀ ਮੈਨੂੰ ਇਹ ਮੈਂ ਮੁੰਡੇ ਨੂੰ ਕਿਹਾ ਨੰਬਰ ਲਾ, ਨੰਬਰ ਉਹਦੀ ਲਾ ਕੇ ਦੇਖਿਆ, ਬੰਦ ਆਉਂਦੇ ਆ। ਸਾਰੀ ਰਾਤ ਤੁਰੇ ਫਿਰਦੇ ਰਹੇ ਆ ਸਾਰੀ। ਹੈਂ, ਇਹ ਪੱਪੀ ਹੈ, ਬਾਬਾ ਹੈ ਇਹ। ਇਹ ਵੀ ਪੁੱਛਾਂ ਪੱਛਾਂ ਕੱਢਦਾ ਉੱਥੇ।
ਪੱਪੀ ਵੀ ਆ, ਜੋਗਿੰਦਰ ਵੀ ਆ।
ਹਾਂ, ਦੋ ਹੀ ਨਾਂ ਹੈ।
ਹਾਂ ਜੀ।
ਮੁਕੱਦਮਾ ਦਰਜ ਕੀਤਾ ਹੋਇਆ ਹੈ, ਇਹਦੇ ਸੰਬੰਧ ਚ ਤਲਾਸ਼ ਜਾਰੀ ਹੈ ਦੋਸ਼ੀ ਦੀ, ਲੱਭ ਨਹੀਂ ਰਿਹਾ।
ਕੌਣ ਸੀ ਦੋਸ਼ੀ, ਕੌਣ ਸੀ, ਕਿੱਥੋਂ ਦਾ ਰਹਿਣ ਵਾਲਾ ਜੀ?
ਧਰਮ Singh ਨੇ ਮੁਕੱਦਮਾ ਦਰਜ ਕੀਤਾ, ਗੋਪਾਲ ਨਗਰ ਦਾ ਦੋਸ਼ੀ ਹੈ। ਨਾਮ ਬਾਰੇ ਮੈਨੂੰ ਪਤਾ ਨਹੀਂ ਉਹਦਾ ਦੋਸ਼ੀ ਦਾ।
ਪਤਾ ਨਹੀਂ ਜੀ ਤੁਹਾਨੂੰ?
ਨਾ ਨਾ, ਹੈ ਜੀ, ਨਾ ਕੁੜੀ ਦੇ।
ਪਰਚਾ ਕਿਵੇਂ ਦਰਜ ਕੀਤਾ ਜੀ, ਇਹ ਨਾਮ ਨਹੀਂ ਪਤਾ ਜੀ?
ਪਰਚਾ ਧਰਮ Singh ਐਸਆਈ ਨੇ ਕੀਤਾ, ਐਸਆਈ ਦੀ ਤਫਤੀਸ਼ ਕਰ ਰਿਹਾ ਧਰਮ Singh. ਮੈਂ ਤਾਂ ਧਰਨੇ ਤੇ ਆਇਆ ਹੁਣ।
ਬਠਿੰਡਾ ਤੋਂ ਕੈਮਰਾਮੈਨ ਰਜੇਸ਼ ਕੁਮਾਰ ਦੇ ਨਾਲ ਜੁਗਨੂ ਸ਼ਰਮਾ ਦੀ report, Jagat Sewak web TV.
Audio Jungle.